ਹੋ ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਲਓ ਜੀ, ਆਪਾਂ ਹਵੇਲੀ ਦੇ ਵਿੱਚ ਪਹੁੰਚੇ ਆ। ਪਿੰਡ ਆ ਦਮੋਦਰ, ਧੀਮਾਨ ਪਿੰਡ ਦੇ ਲਾਗੇ ਦਮੋਦਰ ਪਿੰਡ ਆ, ਉੱਥੇ ਖੜੇ ਆ। ਕੋਈ ਆਪਾਂ ਛੋਟੀਆਂ ਜਿਹੀਆਂ ਨਿੱਕੀਆਂ ਗੱਲਾਂ ਕਰਨੀਆਂ ਨੇ, ਕਿਉਂਕਿ ਇੱਧਰ ਗਾਈਆਂ ਸੀ ਤੇ ਗਾਈਆਂ ਦਾ ਮਸਲਾ ਰਿਪੀਟਰਾਂ ਦਾ ਚੱਲਣ ਡਿਆ ਚਾ, ਮਤਲਬ ਰਿਪੀਟਰ ਹੀ ਗਾਈਆਂ, ਮਤਲਬ ਜਦੋਂ ਆਪਣੇ ਆਉਣ ਤੋਂ ਪਹਿਲਾਂ ਕੀ ਸੀ ਤੇ ਅੱਜ ਕਿਵੇਂ ਆ, ਉਹ ਤੁਹਾਨੂੰ ਚਲੋ ਆਪ ਉਹ ਖੁਦ ਦੱਸ ਦੇਣਗੇ ਕਿ ਕਿਵੇਂ ਆ, ਕਿ ਮਤਲਬ ਪਹਿਲਾਂ ਮਸਲਾ ਕਿਵੇਂ ਸੀ ਤੇ ਅੱਜ ਦਾ ਮਸਲਾ ਕਿਵੇਂ ਆ। ਪਿੰਡ ਦਮੋਦਰ 'ਚ ਖੜੇ ਆ। ਬਾਕੀ ਭਾਜੀ ਹੁਣਾਂ ਨਾਲ ਮਾੜੀ ਮੋਟੀ ਗੱਲ ਕਰਾਂਗੇ ਜ਼ਰੂਰ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਢਿੱਲੋਂ ਸਾਹਿਬ, ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਵਧੀਆ। ਤੇ ਪਿੰਡ ਦਾ ਨਾਮ ਪਹਿਲਾਂ ਦੱਸ ਦਿਓ ਮਾੜਾ ਜਿਹਾ, ਕੀ ਆਪਣਾ?
ਪਿੰਡ ਆਪਣਾ ਦਮੋਦਰ ਜੇ।
ਹਾਂਜੀ।
ਉਹਦਾ ਧੀਮਾਨ ਦਮੋਦਰ ਵੱਜਦਾ।
ਠੀਕ ਠੀਕ ਹੈ।
ਤੇ ਪਿੰਡ ਦਮੋਦਰ ਜੇ।
ਤੇ ਇੰਨੀ ਕੁ ਦੱਸਿਓ ਕਿ ਆਪਣੇ ਆਉਣ ਤੋਂ ਪਹਿਲਾਂ ਕਿਵੇਂ ਸੀ ਤੇ ਹੁਣ ਅੱਜ ਦੀ ਡੇਟ 'ਚ ਕਿਵੇਂ ਆ?
ਤੇ ਨਾਮ ਗੁਰਿੰਦਰ ਸਿੰਘ। ਇਹ ਢਿੱਲੋਂ ਸਾਹਿਬ, ਜਦੋਂ ਤੁਸੀਂ ਪੈਰ ਪਾਇਆ ਨਾ ਹਵੇਲੀ ਵਿੱਚ, ਤੁਸੀਂ ਕਰਮਾਂ ਵਾਲੇ।
ਹਾਂਜੀ। ਦੱਸੋ ਗੱਲ ਸਾਰੀ।
ਮੈਂ ਤੇ ਇਹ ਗੱਲ ਕਰਨਾ ਵੀ ਤੁਹਾਡੇ ਤੇ ਕਿਰਪਾ ਗੁਰੂ ਮਹਾਰਾਜ ਦੀ ਵੀ ਇੰਨੇ ਕੁ ਜੋ ਤੇ ਆਏ ਜੇ, ਮੇਰੇ ਸੁੱਖ ਨਾਲ ਆਹ ਵੀ ਵੱਛੀ ਨਹੀਂ ਬਣਦੀ। ਇਹ ਦੂਜੇ ਸੂਏ 2 ਸਾਲਾਂ ਬਾਅਦ ਬਣੀ ਜੀ, ਵੇਖੋ ਲਾਏ ਪਈ ਹੈ।
ਠੀਕ ਹੈ, ਠੀਕ ਹੈ ਜੀ, ਠੀਕ ਹੈ।
ਥਣ ਵਿਖਾਓ ਇਹਦੇ।
ਹਾਂ ਹਾਂ।
ਇਹ ਹੁਣ 20-25 ਦਿਨਾਂ ਤੱਕ ਸੂਣ ਵਾਲੀ ਹੈ।
ਅੱਛਾ ਅੱਛਾ।
ਇਹ ਹੁਣ ਡੇਢ ਮਹੀਨੇ ਤੱਕ ਸੂਣ ਵਾਲੀ ਹੈ, ਵੀ ਤੁਹਾਡੀ ਮਿਹਰਬਾਨੀ।
ਠੀਕ ਹੈ ਜੀ।
ਉਹ ਵੱਛੀ ਜਿਹੜੀ ਆ, ਉਹ ਵੀ ਪਹਿਲਾਂ ਤੁਸੀਂ ਟੀਕੇ ਲਾ ਕੇ ਸਫਾਈ ਵਾਲੇ।
ਦਵਾਈ ਭਰੀ ਉਹਨੂੰ।
ਲੋਕੀ 3 ਦਿਨ ਡਾਕਟਰ ਸਫਾਈ ਕਰਦੇ ਆ।
ਸਹੀ ਦੱਸਣੀ, ਪੁਆਇੰਟ ਦੱਸਣੇ ਚਾਹੀਦੇ ਆ।
3 ਦਿਨ ਡਾਕਟਰ ਸਫਾਈ ਕਰਦੇ ਆ ਤੇ ਤੁਸੀਂ ਇੱਕੋ ਦਿਨ ਟੀਕੇ ਲਾ ਕੇ ਗਏ।
ਹੂੰ ਹੂੰ।
ਤੇ ਬਾਅਦ ਚ ਬੋਲੀ ਤੁਹਾਂ ਕਿਹਾ ਵੀ ਭਾਵੇਂ ਵੱਛੇ ਕੋਲ ਲਵਾ ਲਾ, ਸਿੰਗਾ ਤੱਕ ਵੱਛਾ ਹੈਗਾ।
ਹੂੰ ਹੂੰ।
ਤੇ ਬਾਅਦ ਚ ਬੋਲੀ ਵੱਛੇ ਕੋਲ ਲਵਾਈ ਤੇ ਹੁਣ ਗੱਭਣ ਜੇ 2.5 ਮਹੀਨਿਆਂ ਦੀ।
ਮਤਲਬ ਇੱਕ ਸਹੀ ਇਹਨਾਂ ਦੇ ਵਿੱਚੋਂ ਜ਼ਰੂਰੀ ਨਹੀਂ ਕਿ ਮਤਲਬ ਇੱਕ ਸਹੀ ਸਲਾਹ, ਮਤਲਬ ਸਾਫ਼ ਕਰਕੇ, ਇਲਾਜ ਕਰਕੇ ਇਹਨਾਂ ਦੇ ਹੱਥ 'ਚ ਫੜਾਤੀ, ਕਿਉਂਕਿ ਸਾਨੂੰ ਪਤਾ ਜਿਹੜਾ ਟੀਕੇ ਤੇ ਕਈ ਗਾਈਆਂ ਇਦਾਂ ਦੀਆਂ ਹੁੰਦੀਆਂ ਜਿਹੜੀਆਂ ਟੀਕੇ ਤੇ ਨਹੀਂ ਖੜਦੀਆਂ, ਉਹਨਾਂ ਬਾਹਰ ਵੱਛੇ ਤੋਂ ਹੀ ਬਣਨਾ। ਤੇ ਆਪਣਾ ਇਲਾਜ ਹੋਇਆ ਸੀ, ਬਾਕੀਆਂ ਨੂੰ ਟੀਕੇ ਲੱਗੇ ਨੇ। ਬਾਕੀ ਇਹ ਕਿ ਆਪਣੇ ਤੋਂ ਪਹਿਲਾਂ ਕਿਵੇਂ ਸੀ ਤੇ ਹੁਣ ਕਿਵੇਂ ਆ?
ਬਹੁਤ ਵਧੀਆ ਕਿਰਪਾ ਜੀ। ਵੇਖੋ ਹੁਣ ਤੁਸੀਂ ਆਏ ਜੇ ਤਾਂ ਝੋਟੀ ਟੀਕਾ ਲਵਾਇਆ।
ਆਹ ਝੋਟੀ ਨੂੰ ਟੀਕਾ ਭਰਿਆ
ਤੇ ਬਹੁਤ ਵਧੀਆ ਕੱਟੇ ਤੁਸੀਂ ਦੱਸਣੇ ਮਾਲੀ ਦਾ ਭਰਿਆ।
ਇਹ ਲਕਸ਼ਮੀ ਡੇਅਰੀ ਫਾਰਮ ਵਾਲੇ ਅਲਬਖਸ਼ ਬੁੱਲ ਦਾ ਜੋਗਰਾਜ ਦਾ ਜਿਹੜਾ ਝੋਟਾ, ਉਹਦਾ ਭਰਿਆ ਟੀਕਾ ਆਪਾਂ।
ਵੇਖੋ ਜੀ, ਸੋਹਣੀ ਆ।
ਜੋਗਰਾਜ ਜਿਹੜਾ ਝੋਟਾ, ਉਹਦਾ ਮੁੰਡਾ ਵਾ ਅਲਬਖਸ਼, ਲਕਸ਼ਮੀ ਡੇਅਰੀ ਫਾਰਮ ਵਾਲਿਆਂ ਕੋਲ, ਉਹਦਾ ਟੀਕਾ ਲੱਗਾ ਇਹਨੂੰ।
ਬਹੁਤ ਬਹੁਤ ਤੁਹਾਡੀ ਮਿਹਰਬਾਨੀ। ਤੁਸੀਂ ਇਹ ਵੀ ਜਦੋਂ ਫੋਨ ਕਰਦੇ ਟਾਈਮ ਤੇ ਆਉਂਦੇ ਜੇ।
ਹੂੰ ਹੂੰ।
ਕੋਈ ਕਿਸੇ ਨੂੰ ਸੱਦਦਾ, ਕੋਈ ਕਿਸੇ ਨੂੰ ਕਹੇ, ਦੋ ਡਾਕਟਰ ਇਕੱਠੇ ਹੋ ਜਾਂਦੇ ਆ।
ਸਹੀ ਗੱਲ ਹੈ।
ਤੇ ਖਸਮ ਤੇ ਇੱਕੋ ਰੱਖੋ। ਤੇ ਮਹਾਰਾਜ ਕਿਰਪਾ ਕਰਦਾ ਗੁਰੂ ਰਾਮਦਾਸ ਹਰ ਕਿਤੇ ਕਰੇ ਜਿਹਨੇ ਮਾਲ ਡੰਗਰ ਰੱਖੇ ਆ ਤੇ ਦੁੱਧ ਪੁੱਤ ਰੱਬ ਹਰ ਇੱਕ ਨੂੰ ਦਵੇ ਜੀ।
ਇਹ ਤਾਂ ਗੱਲ ਸਹੀ ਹੈ। ਫਰਕ ਜਾਪਦਾ ਕੋਈ ਡਾਕਟਰੀ ਦਾ ਕੋਈ, ਮਤਲਬ ਕੀ, ਮਤਲਬ ਆਪਣੇ 'ਚ ਜਾਂ ਪਹਿਲਾਂ ਕਿੱਦਾਂ ਸੀ ਤੇ ਹੁਣ ਕਿਵੇਂ ਆ?
ਫਰਕ ਵੇਖੋ ਜੀ, ਫਰਕ ਮੈਨੂੰ ਤਾਂ ਬੜਾ ਲੱਗਾ ਜੇ।
ਹੂੰ ਹੂੰ।
ਹੁਣ ਕਈ ਡਾਕਟਰਾਂ ਕਿਤੇ 3 ਦਿਨਾਂ ਨੂੰ ਜੂੜ ਪਾ ਕੇ ਆਂਦੇ ਇਹਦੀ ਸਫਾਈ ਕਰਨੀ ਆ, ਪੈਪ ਜਿਹਾ ਪਾ ਹਟਦੇ ਆ।
ਮੈਂ ਕਦੇ ਦੂਜੇ ਦਿਨ ਨਹੀਂ ਆਇਆ, ਤੀਜੇ ਦਿਨ ਹੀ, ਇੱਕ ਇੱਕ ਦਿਨ ਹੀ ਆਉਂਦੇ ਰਹੇ ਜਦੋਂ।
ਇੱਕੋ ਦਿਨ ਆਉਂਦੇ ਜੇ ਤੇ ਇੱਕੋ ਦਿਨ ਹੀ ਟੀਕੇ ਭਰ ਕੇ ਤੁਸੀਂ ਆਂਦੇ ਵੀ ਇਹ ਗਰੰਟੀ ਹੈ ਵੀਰ, ਭਾਵੇਂ ਵੱਛੇ ਕੋਲ ਲਵਾ ਲਈ ਭਾਵੇਂ ਮੈਨੂੰ ਸੱਦ ਕੇ ਟੀਕਾ ਭਰਵਾ।
ਬਾਕੀ ਜਦੋਂ ਵੇਖੋ, ਜਦੋਂ ਉਹਦੀ ਵਾਰ ਬਖਸ਼ਿਆ, ਫਿਰ ਗਰੰਟੀ ਤੇ ਬੜੀ ਛੋਟੀ ਚੀਜ਼ ਰਹਿ ਜਾਂਦੀ ਆ, ਹਨਾ?
ਨਹੀਂ ਨਹੀਂ, ਗੁਰੂ ਦੀ ਬਖਸ਼ਿਸ਼ ਹੈ ਜੀ ਤੁਹਾਡੇ ਤੇ।
ਕਿਉਂਕਿ ਗਰੰਟੀ ਤੇ ਚਲੋ ਬੰਦੇ ਦੀ ਵੀ ਨਹੀਂ ਅੱਜ ਕੱਲ੍ਹ, ਪਰ ਇਹ ਆ ਕਿ ਜਦੋਂ ਉਹਦੀ ਵਾਰ ਬਖਸ਼ ਆਪਾਂ ਲਾ ਲਈਏ, ਉਹਦੀ ਕਿਰਪਾ ਲਾ ਲਈਏ, ਆਪਾਂ ਕੁਝ ਇਹਨਾਂ ਨੂੰ ਬਹੁਤਾ ਪਾਊਡਰ ਕੋਈ ਜ਼ਿਆਦਾ ਸਮੱਸਿਆ ਵੀ ਨਹੀਂ ਕੋਈ ਕੀਤੀ ਕਿ ਆਹ ਕਰ ਦਿਓ ਉੱਦਾਂ ਠੰਡਾ, ਹਨਾ?
ਨਹੀਂ ਤੇ ਕਈ ਕੋ ਦੱਸ ਦਿੰਦੇ ਡਾਕਟਰ ਪਾਊਡਰ ਚਾਰ ਉਹ ਜੀ, ਵੇਖੋ ਤੁਹਾਡੇ ਸਾਹਮਣੇ ਸੁੱਕੀ ਤੂੜੀ ਪਈ ਆ।
ਕੋਈ ਜ਼ਿਆਦਾ ਨਹੀਂ।
ਹੁਣ ਹਰਿਆ ਲੈਣ ਜਾਣਾ, ਇਹ ਬੰਦੇ ਗਏ ਵੱਢਣ ਪੱਠੇ ਲੈ ਆਉਂਦੇ ਆ, ਪਾ ਦਿੰਦੇ ਕਰਮਾਂ ਵਾਲੀਆਂ। ਤੇ ਇਹ ਆ ਵੀ ਮਹਾਰਾਜ ਤੁਹਾਨੂੰ ਤਰੱਕੀਆਂ ਬਖਸ਼ੇ।
ਇੱਕ ਆਹ ਕਲੀ ਵਾਲਾ ਕੰਮ ਤੁਹਾਡਾ ਬਹੁਤ ਵਧੀਆ ਲੱਗਾ, ਇਹ ਸੁਝਾਅ ਦੇ ਦਿਓ, ਅਗਲੇ ਜਿਹੜੇ ਵੇਖਣ ਡੇ ਉਹ ਵੀ ਕਿਤੇ ਕਲੀ ਕੁਲੀ ਖਿਲਾਰ ਲੈਣ।
ਇਹ ਵੀਰ ਤੁਹਾਡੇ ਵਰਗੇ ਡਾਕਟਰ ਮਿਹਰਬਾਨੀ, ਤੁਸੀਂ ਕਹਿੰਦੇ ਜੇ ਵੀ ਸਫਾਈ ਰੱਖੋ ਡੰਗਰਾਂ ਥੱਲੇ ਤੇ ਚਿੱਚੜ ਚੁੱਚੜ ਜਿਹੜੇ ਅੱਜ ਕੱਲ੍ਹ ਸਿਆਲ ਚ ਉਹ ਵਿੱਥਾਂ ਵੁੱਥਾਂ 'ਚ ਵੜਦੇ ਆ।
ਸਹੀ ਗੱਲ ਹੈ।
ਤੇ ਕਲੀ ਕੁਲੀ ਪਾਇਆ ਕਰੋ ਢਿੱਲੋਂ ਸਾਹਿਬ, ਤੁਹਾਡੀ ਇਹ ਮਿਹਰਬਾਨੀ, ਸਲਾਹਾਂ ਤੁਸੀਂ ਦਿੰਦੇ ਜੇ।
ਮਾੜਾ ਮੋਟਾ ਕੀਟਾਣੂ ਤੇ ਉਦਾਂ ਨਹੀਂ ਲਾਗੇ ਆਉਣਾ ਕੋਈ ਇਹਦੇ।
ਉੱਦਾਂ ਚੱਲੀ ਜਾਂਦੇ ਨੇ। ਵੇਖੋ ਆਹ ਕੱਟੀ ਵੇਖੋ ਕਿੱਡੀ ਵਧੀਆ। ਇਹ ਵੀ ਮਹਾਰਾਜ ਬਖਸ਼ਿਸ਼ ਕੀਤੀ ਆ।
ਨਹੀਂ, ਵਧੀਆ, ਮੱਥਾ ਮੁੱਥਾ ਬੜਾ ਵਧੀਆ, ਨੀਲੀ ਰਾਵੀ ਚ ਕੱਟੀ।
ਇਹ ਹੁਣ ਡੇ ਪਾਲਣ। ਤੇ ਹੁਣ ਤੁਸੀਂ ਟੀਕਾ ਇਹਨੂੰ ਵਧੀਆ ਲਾਤਾ ਤੇ
ਬਾਕੀ ਸੈੱਟ ਆ ਕੰਮ ਅੱਗੇ ਨਾਲੋਂ ਗਾਈਆਂ ਦਾ ਸੈੱਟ ਆ।
ਬੜਾ ਵੇਖੋ ਨਾ, ਬਹੁਤ ਸੋਹਣਾ ਤੇ ਇੱਕ ਸੂ ਪਈ, ਦੂਜੀ ਫੇਰ ਸੂ ਪੈਣੀ ਆ।
ਤਿਆਰ, ਵਾਰ ਵਾਰੀ ਨੰਬਰ ਲੱਗਾ ਇਹਨਾਂ ਦਾ।
ਤੇ ਦੁੱਧ ਹੋ ਜਾਣਾ, ਚਾਰ ਗਾਈਆਂ ਬਣ ਗਈਆਂ, ਝੋਟੀਆਂ ਵੇਖੋ ਵੀ ਤੇ ਪਾਲਣ। ਇਹ ਵੀ ਤੁਹਾਡੇ ਤੇ ਕਿਰਪਾ ਹੋਣੀ ਹੈ ਜਦੋਂ ਟੀਕੇ ਲਵਾ ਲੱਗ ਗਏ ਤੇ।
ਆਏ ਆ ਤੇ ਫਰਕ ਪਿਆ ਥੋੜਾ ਜਿਹਾ, ਹਨਾ?
ਨਹੀਂ ਨਹੀਂ, ਬੜਾ ਫਰਕ ਕੇ ਪੈਰ ਪਾਉਣਾ ਭਰਾਵਾ ਪੈ ਗਿਆ ਆ ਕੇ।
ਵਾਹ, ਭਾਵੇਂ ਜਿੱਦਾਂ
ਪੈਰ ਪਾਇਆ ਉਦਣ ਹੀ ਮਹਾਰਾਜ ਕਿਰਪਾ ਹੋ ਗਈ, ਪਤਾ ਲੱਗ ਗਿਆ ਵੀ ਬਖਸ਼ਿਸ਼ ਹੁੰਦੀ ਆ। ਇਹ ਢਿੱਲੋਂ ਸਾਹਿਬ ਤੁਹਾਡੇ ਤੇ ਕਿਰਪਾ ਵਾ।
ਹਾਂਜੀ ਹਾਂਜੀ।
ਗੁਰੂ ਰਾਮਦਾਸ ਦੀ ਤੁਹਾਡੇ ਤੇ ਕਿਰਪਾ, ਤੁਸੀਂ ਹਨੇਰੇ ਸਵੇਰੇ ਜਾਂਦੇ ਜੇ, ਧੁੰਦ 'ਚ ਭੱਜੇ ਫਿਰਦੇ ਜੇ।
ਸਹੀ ਗੱਲ ਹੈ ਜੀ।
ਨਹੀਂ ਤੇ ਕਦੀ ਆਂਦੇ ਮੈਂ ਹੁਣ ਆ ਗਿਆ, ਹੁਣ ਆ ਗਿਆ, ਉਹ ਸ਼ਾਮਾਂ ਤੱਕ ਉਡੀਕਦੇ ਰਹੇ।
ਚਲੋ, ਜਿਹੜੀ ਜ਼ਬਾਨ ਕਰਤੀ, ਆ ਗਏ ਤੇ ਆ ਗਏ, ਫਿਰ ਜਿਹੜਾ ਟਾਈਮ ਦੇ ਦਿੱਤਾ, ਦੇ ਦਿੱਤਾ।
ਬਹੁਤ ਬਹੁਤ ਤੁਹਾਡਾ ਧੰਨਵਾਦ।
ਤੇ
ਤੁਸੀਂ ਟਾਈਮ ਨਾਲ ਪਹੁੰਚਦੇ ਜੇ। ਮੈਂ ਤਾਂ ਹਰ ਇੱਕ ਨੂੰ ਆਹਨਾ ਭਈ ਸਲਾਹ ਨਾਲ ਮਸ਼ਵਰਾ ਵੇਖੋ, ਅਸੀਂ ਵੀਡੀਓ ਵੇਖ ਕੇ ਢਿੱਲੋਂ ਸਾਹਿਬ ਦੀ ਤੇ
ਤੁਸੀਂ ਵੀਡੀਓ ਸੱਚ ਪਤਾ ਕਿੱਦਾਂ ਲੱਗਾ ਆਪਣਾ, ਕਿੱਦਾਂ ਪਤਾ ਲੱਗਾ?
ਨਹੀਂ ਨਹੀਂ, ਮੈਂ ਵੀਡੀਓ ਵੇਖੀ ਤੁਹਾਡੀ ਜੀ। ਵੀਡੀਓ ਵੇਖ ਕੇ ਤੇ ਫੇਰ ਮੈਂ ਕਿਹਾ ਮੈਂ ਵੀਰ ਨੂੰ ਫੋਨ ਕਰਨਾ, ਪਿੰਡ ਤੇ ਢਿੱਲਵਾਂ ਮੈਂ ਲਾਗੇ ਪੈ ਜਾਂਦਾ ਹੈ ਤੇ ਚਲੋ ਮੈਂ ਆਉਣਗੇ, ਤੁਹਾਨੂੰ ਫੋਨ ਕੀਤਾ, ਤੁਸੀਂ ਆਏ।
ਵੀਡੀਓ ਵੇਂਹਦੇ ਸੀ ਪਹਿਲਾਂ, ਹਾਂ?
ਹਾਂ, ਵੀਡੀਓ ਵੇਖ ਕੇ ਤੇ ਮੈਂ ਤੁਹਾਨੂੰ ਫੋਨ ਲਾਇਆ।
ਬਾਕੀ ਲੋਕਾਂ ਦੀਆਂ ਵੀਡੀਓ ਵਧੀਆ ਲੱਗਦੀਆਂ ਜਿੰਨੇ।
ਨਹੀਂ, ਤੁਸੀਂ ਮੈਂ ਵੇਖਣਾ ਨਾ, ਕਈਆਂ ਦੇ ਫਾਰਮ ਖਾਲੀ ਹੋ ਚੱਲੇ ਜੀ, ਵੇਖੋ ਵੱਛੀਆਂ ਕਿੱਦਾਂ ਦੀਆਂ ਸੀ।
ਕਿੱਦਾਂ ਦੀਆਂ ਆਪਣੇ ਜਾਣ ਕਰਕੇ ਹੀ ਕੰਮ ਸੈੱਟ ਹੋ ਗਿਆ, ਬਸ ਕਰਨਾ ਕਰਾਉਣਾ ਤੇ ਦੂਰ ਦੀ ਗੱਲ ਹੋਈ।
ਲੋਕੀ ਕੱਢਣ ਨੂੰ ਫਿਰਨ ਡੇ। ਮੇਰੇ ਯਾਰ ਦੋਸਤ ਕੋਈ ਹੁੰਦਾ, ਮੈਂ ਦੇ ਦੇਣੀ ਕਿਸੇ ਨੂੰ।
ਆਹ ਜਿਹੜੀ ਸੀ ਨਾ।
ਹਾਂ, ਮੈਂ ਵੀ ਤੂੰ ਮੈਨੂੰ ਦੇ, ਮੇਰੇ ਕੋਲ ਡਾਕਟਰ ਹੈਗਾ। ਅੱਛਾ। ਮੈਂ ਵੀ ਮੈਂ ਆਪੇ ਯਾਰ ਉਹ ਕਰਾਵਾਂ ਤਾਂ ਤੂੰ ਲੈ ਲੈ ਯਾਰ, ਉਦਾਂ ਹੀ ਵੇਖੋ ਕਰਮਾਂ ਵਾਲੀ ਬਣੀ ਹੈ।
ਨਹੀਂ ਨਹੀਂ, ਇਦਾਂ ਹੀ ਆ, ਚਲੋ।
ਢਿੱਲੋਂ ਸਾਹਿਬ ਦੀ ਮਿਹਰਬਾਨੀ ਆ।
ਤੇ ਬਾਕੀ ਧੰਨਵਾਦ ਹੈ ਤੁਹਾਡਾ ਬਹੁਤ, ਹੈ ਨਾ, ਗੱਲ ਕਰਨ ਦਾ ਬਹੁਤ ਬਹੁਤ ਧੰਨਵਾਦ ਤੁਹਾਡਾ, ਹਾਂ।
ਧੰਨਵਾਦ ਤੁਹਾਡਾ।
ਬਾਕੀ ਕੰਮ ਕਾਰ ਵਧੀਆ? ਕੰਮ ਕਾਰ ਵਧੀਆ ਨਾ ਢਿੱਲੋਂ ਸਾਹਿਬ ਦਾ?
ਕਿਰਪਾ, ਕਿਰਪਾ ਢਿੱਲੋਂ ਸਾਹਿਬ ਦੀ ਪੂਰੀ, ਜਿੱਥੇ ਆਖੀਦਾ ਆਉਂਦੇ, ਅੱਧੀ ਰਾਤ ਆਵਾਜ਼ ਮਾਰੀ ਭੱਜੇ ਆਉਂਦੇ ਆ ਜੀ।
ਧੰਨਵਾਦ ਜੀ, ਧੰਨਵਾਦ, ਬਹੁਤ ਬਹੁਤ ਧੰਨਵਾਦ।
ਧੰਨਵਾਦ ਢਿੱਲੋਂ ਸਾਹਿਬ ਤੁਹਾਡਾ।
ਤੇ ਆਹ ਸੁਣ ਲਈ ਆ ਤੁਸੀਂ ਗੱਲਬਾਤ ਤੁਹਾਡੀ, ਆਪਾਂ ਮਾੜੀ ਮੋਟੀ ਕਰਾਤੀ ਆ, ਸਿਰ ਮੱਥੇ ਕਰਿਆ ਕਰੋ ਗੱਲਬਾਤ। ਇਹ ਆ ਕਿ ਕੁਝ ਨਹੀਂ ਇਹਨਾਂ ਨਾਲ ਮਤਲਬ ਜ਼ਿਆਦਾ ਹੋਇਆ, ਆਉਣ ਦੇ ਕਰਕੇ ਬਦਲਾਅ ਹੋ ਗਿਆ। ਚਲੋ ਰੱਬ ਨੂੰ ਜੋ ਚੰਗਾ ਲੱਗਦਾ ਵਾ। ਤੇ ਗਰੰਟੀ ਹੈ ਨਾ ਬੰਦੇ ਦੀ ਨਹੀਂ ਆ, ਚਲੋ ਸਾਡਾ ਵੀ ਨਹੀਂ, ਆਪਣੇ ਖੁਦ ਦੀ ਗਰੰਟੀ ਨਹੀਂ। ਇਹ ਕਿ ਉਹਦੀ ਵਾਰ ਬਖਸ਼, ਉਹਦੀ ਖੁਸ਼ੀ ਹੁੰਦੀ ਹੈ ਇਹਨਾਂ ਦੀਆਂ ਜਾਨਾਂ ਬਚਣੀਆਂ।
ਉਹਦੀ ਖੁਸ਼ੀ ਆ ਤੇ ਫਿਰ ਹੀ ਇਹ ਚੀਜ਼ਾਂ ਹੁੰਦੀਆਂ ਹੈਗੀਆਂ ਨੇ। ਤੇ ਬਾਕੀ ਮੇਰੇ ਭਰਾ ਲਾਈਕ ਤੇ ਵੀਡੀਓ ਸ਼ੇਅਰ ਸ਼ੂਰ ਜ਼ਰੂਰ ਕਰ ਦਿਓ, ਠੀਕ ਹੈ ਜੀ। ਤੇ ਇੱਦਾਂ ਜਿੱਥੇ ਜਾਈਦਾ ਰੰਗ ਭਾਗ ਹੀ ਲੱਗਦੇ ਨੇ। ਕੋਸ਼ਿਸ਼ ਕਰੀਦੀ ਹੈ ਕਿ ਜਾਨਾਂ ਬਚਣ ਤੇ ਫਾਰਮ ਵੱਧ ਤੋਂ ਵੱਧ ਚੱਲੇ, ਤੇ ਕੋਈ ਆਪਣਾ ਵੱਡਾ ਮਸਲਾ ਨਹੀਂ ਹੁੰਦਾ। ਬਸ ਇਹ ਕਿ ਸਮਝਦਾਰੀ ਤੇ ਦਿਮਾਗ ਤੇ ਤਰੀਕਿਆਂ ਦੇ ਨਾਲ ਹੀ ਇਹ ਜਿਹੜੇ ਜਾਨਵਰ ਆ ਗੱਭਣ ਹੁੰਦੇ ਨੇ। ਤੇ ਵੇਖ ਲਓ, ਤੁਹਾਨੂੰ ਇਹ ਵੀ ਗੱਲ ਦੱਸੀ ਉਹਨਾਂ ਨੇ ਕਿ ਗਾਈਂ ਬਹੁਤਾ ਆਪਣੇ ਇੱਥੇ ਬਹੁਤਿਆਂ ਥਾਵਾਂ 'ਤੇ ਇੱਦਾਂ ਹੀ ਆ, ਆਪਣੀਆਂ ਗਾਈਆਂ ਲੈ ਆਉਣੀਆਂ ਤਾਂ ਆਪਣੇ ਹੱਥੋਂ ਬਣ ਜਾਂਦੀ, ਫਿਰ ਪੈਸੇ ਵੱਟੇ ਜਾਂਦੇ, ਉਹਨਾਂ ਦੀ ਜਾਨ ਬਚ ਜਾਂਦੀ। ਇੰਨਾ ਬਹੁਤ ਕੁਝ ਹੁੰਦਾ ਕਿ ਚਲੋ ਖੁਸ਼ੀ ਹੁੰਦੀ ਆ ਤੇ ਵਧੀਆ ਲੱਗਦਾ। ਚਲੋ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਪਿੰਡ ਦਮੋਦਰ ਧੀਮਾਨ ਦੇ ਲਾਗੇ, ਦਾਲਮ ਨੰਗਲ ਲਾਗੇ ਨੇੜੇ ਤੇ ਚੰਗੀ ਨਹੀਂ, ਨਹੀਂ, ਧੀਮਾਨ, ਹਾਂਜੀ, ਨਹੀਂ, ਨਹੀਂ, ਬਹੁਤ।
ਧੀਮਾਨ ਵੀ ਤਾਂ ਕੰਮ ਕੀਤਾ ਹੈ ਜੀ, ਬਹੁਤ
ਬਾਕੀ ਇਹ ਕਿ ਜ਼ਰੂਰ ਕਮੈਂਟ ਕਰਿਓ, ਲਾਈਕ ਕਰਿਓ, ਕਿਵੇਂ ਦੀ ਲੱਗੀ ਵੀਡੀਓ, ਗੱਲਬਾਤ ਕਿਵੇਂ ਦੀ ਲੱਗੀ, ਆਉਣ ਕਰਕੇ ਕੀ ਫਰਕ ਪਿਆ ਹੈ। ਵੀਡੀਓ ਦਾ ਮਤਲਬ ਇਹ ਹੈ ਕਿ ਪਹਿਲਾਂ ਕਿਵੇਂ ਸੀ ਤੇ ਅੱਜ ਕਿਵੇਂ। ਕੋਈ ਇੱਕ ਰਿਪੀਟਰ ਦੀ ਗੱਲ ਨਹੀਂ, ਮਸਲਾ ਚਵਾਂ ਦਾ ਚੱਲਦਾ ਆਉਂਦਾ ਸੀ ਤੇ ਅੱਜ ਉਹਦੀ ਮਿਹਰ ਨਾਲ ਸੈੱਟ ਆ ਸਾਰਾ ਕੁਝ ਹੀ। ਤੇ ਅੱਜ ਮੱਝ ਨੂੰ ਟੀਕਾ ਕਰਨ ਆਏ ਸੀ ਤੇ ਵੀਡੀਓ ਬਣਾਉਣ ਦਾ ਤੇ ਗੱਲਬਾਤ ਕਰਨ ਦਾ ਮੌਕਾ ਮਿਲਿਆ, ਤਾਂ ਕਰਕੇ ਆਪਾਂ ਵੀਡੀਓ ਤਿਆਰ ਕੀਤੀ ਹੈ। ਚੰਗਾ ਜੀ, ਸਤਿ ਸ੍ਰੀ ਅਕਾਲ ਜੀ।